1947 ਦੇਸ਼ ਸ਼ਹੀਦਾਂ ਦੀ ਯਾਦ ਵਿੱਚ 78ਵਾਂ ਸ਼ਹੀਦੀ ਜੋੜ ਮੇਲਾ ਪਿੰਡ ਪੁਆਦੜਾ, ਤਹਿਸੀਲ ਫਿਲੌਰ, ਜਲੰਧਰ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ, ਖੇਡਾਂ, ਛਿੰਝਾਂ, ਟੂਰਨਾਮੈਂਟ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼ਹੀਦ ਗੰਜ ਵਿਖੇ, ਪਿੰਡ ਪੁਆਦੜੇ ਵਿਖੇ, ਜੋ ਕਿ 1939 ਵਿੱਚ ਨਗਰ ਦੀ ਰੱਖਿਆ ਕਰਦੇ ਹੋਏ ਸਿੰਘ ਸਿੰਘਣੀਆਂ ਭੁਜੰਗੀ ਸ਼ਹੀਦ ਹੋ ਗਏ ਸੀ, ਉਹਨਾਂ ਦੀ ਮਿੱਠੀ ਯਾਦ ਨੂੰ ਤਾਜ਼ਾ ਕਰਦੇ ਹੋਇਆਂ ਸਮੂਹ ਨਗਰ ਨਿਵਾਸੀਆਂ ਸੰਗਤਾਂ ਅਤੇ ਇਲਾਕਾ ਨਿਵਾਸੀਆਂ ਸੰਗਤਾਂ, NRI ਵੀਰਾਂ ਸੰਗਤਾਂ ਵੱਲੋਂ ਬੜੀ ਸ਼ਰਧਾ ਤੇ ਭਾਵਨਾ ਨਾਲ ਇਹ ਸ਼ਹੀਦੀ ਸਮਾਗਮ ਸਾਲਾਨਾ ਜੋੜ ਹਰ ਸਾਲ ਹੀ ਤਰ੍ਹਾਂ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾਂਦਾ ਹੈ। ਇਸ ਸਾਲ ਹੀ ਬੜੀ ਸ਼ਰਧਾ ਭਾਵਨਾ ਨਾਲ ਸੰਗਤਾਂ ਦੇ ਸਹਿਯੋਗ ਦੇ ਨਾਲ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਆਏ ਤਨ ਸਗਲੀ ਚਿੰਤ ਮਿਟਾਈ ਦੀ ਸ੍ਰੀ ਅਖੰਡ ਪਾਠ ਆਰੰਭ ਹੋਏ ਸੀ। ਅੱਜ ਭੋਗ ਪਏ ਹਨ। ਭੋਗ ਤੋਂ ਉਪਰੰਤ ਬਾਹਰ ਦੀਵਾਨ ਸਜੇ ਸੀ। ਜਿਸ ਦੀਵਾਨ ਸਜੇ ਵਿੱਚ ਢਾਡੀ ਸਿੰਘਾਂ ਨੇ, ਕਵੀਸ਼ਰੀ ਜਥਾ ਨੇ ਆਪਣੇ ਗੁਰੂ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ। ਤਿੰਨੋਂ ਦਿਨ ਸੰਗਤਾਂ ਵਾਸਤੇ ਗੁਰੂ ਕਾ ਲੰਗਰ ਅਤੁੱਟ ਵਰਤਿਆ ਹੈ। ਸਮੂਹ ਸੰਗਤਾਂ ਦੀ ਬੜੀ ਸ਼ਰਧਾ ਦੇ ਭਾਵਨਾ ਨਾਲ ਇਹ ਸ਼ਹੀਦੀ ਸਮਾਗਮ ਸਾਲਾਨਾ ਜੋੜ ਮੇਲਾ ਮਨਾਉਂਦੀਆਂ ਹਨ। ਸੱਚੇ ਪਾਤਸ਼ਾਹ ਸ਼ਹੀਦੀ ਸਾਲਾਨਾ ਜੋੜ ਮੇਲਾ ਮਨਾਉਂਦੇ ਹਨ। ਸੰਗਤਾਂ ਦੀ ਸੇਵਾ ਮਹਾਰਾਜ ਪ੍ਰਵਾਨ ਕਰਨੀ, ਚੜ੍ਹਦੀ ਕਲਾ ਬਖਸ਼ ਕਰਨੀ ਆ। ਬਾਅਦ ਇਹ ਅਰਦਾਸ ਬੇਨਤੀ ਕੀਤੀ ਜਾਂਦੀ ਸਾਰੀਆਂ ਸੰਗਤਾਂ ਵੱਲੋਂ, ਹੜ੍ਹ ਰੋਕਿਆ ਜਾਵੇ। ਬਾਬਾ ਸੱਚੇ ਪਾਤਸ਼ਾਹ ਜੀ, ਜੀ ਜੰਤ ਤੇ ਭਲਾ ਕਰਨਾ, ਸਭ ਜੀ ਚੜ੍ਹਦੀ ਕਲਾ ਬਖਸ਼ ਕਰਨੀ ਆ, ਮਿਹਰ ਭਰਾ ਹੱਥ ਰੱਖਣਾ, ਨਗਰ ਕੇ ਚੜ੍ਹਦੀ ਕਲਾ। ਇਹ ਅਰਦਾਸ ਬੇਨਤੀ ਕਰਦੇ ਹਨ, ਇਹ ਸਮਾਂ ਟਲ ਜਾਵੇ। ਪੰਥ ਦਾ ਪ੍ਰਸਿੱਧ ਢਾਡੀ ਜਥਾ ਗਿਆਨੀ ਮਿਲਖਾ ਸਿੰਘ ਜੀ ਮੌਜੀ, ਪੰਥ ਦਾ ਪ੍ਰਸਿੱਧ ਕਵੀਸ਼ਰੀ ਜਥਾ ਗਿਆਨੀ ਪ੍ਰਿਤਪਾਲ ਸਿੰਘ ਜੀ ਬਰਗਾੜੀ ਵਾਲੇ ਆਪ ਜੀ ਸੰਗਤਾਂ ਨੂੰ ਵਿਚਾਰ ਕਰ ਸੰਗਤਾਂ ਨੂੰ ਨਿਹਾਲ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗ੍ਰੰਥ ਦੀ ਕਰੇ ਬੇਅਦਬੀ, ਗੋਲੀਆਂ ਮਾਰ ਉਡਾਤਾ।
ਗੁਰੂ ਗ੍ਰੰਥ ਦੀ ਕਰੇ ਬੇਅਦਬੀ, ਗੋਲੀਆਂ ਮਾਰ ਉਡਾਤਾ।
ਆਪ ਗੁਰੂ ਬਣ ਬੈਠਾ ਸੀ ਜੋ, ਆਪ ਗੁਰੂ ਬਣ ਬੈਠਾ ਸੀ ਜੋ, ਉਸ ਦੀ ਅਲਖ ਮਿਟਾਈ ਆ, ਪਈ ਹੁਣ ਜਾਗੋ ਆਈ ਆ।
ਕਿਧਰੋਂ ਆਈ ਆ?
ਵਾਲਿਆਂ ਸੰਤਾਂ ਨੇ ਪਿਆਰ ਕਰਕੇ ਭਲਾਈ ਆ।
ਮੋਟਰਸਾਈਕਲ ਵਾਲਿਆਂ ਨੇ ਫੜ ਬਗਲ ਬਿਠਾਈ ਆ।
ਹਰਬੰਸ ਲਾਲ ਖੰਨੇ ਨੂੰ ਜਾਗੋ ਲਾਲ ਰੰਗ ਚੜ੍ਹਾਇਆ।
ਹਰਬੰਸ ਲਾਲ ਖੰਨੇ ਨੂੰ ਜਾਗੋ ਲਾਲ ਦਾ ਰੰਗ ਚੜ੍ਹਾਇਆ।
ਜੋ ਉਲਟ ਸਿੰਘਾਂ ਦੇ ਬਚਨ ਨਾ ਕਰੀਏ, ਉਸ ਨੂੰ ਸਬਕ ਸਿਖਾਇਆ।
ਉਲਟ ਸਿੰਘਾਂ ਦੇ ਬਚਨ ਨਾ ਕਰੀਏ, ਉਸ ਨੂੰ ਸਬਕ ਸਿਖਾਇਆ।
ਆ ਕੜਕ ਸ਼ਹਿਰਾ ਇੱਥੇ ਹੀ ਰਹਿਣਾ, ਕੜਕ ਸ਼ਹਿਰਾ ਇੱਥੇ ਹੀ ਰਹੂ, ਪਰ ਤੇਰੀ ਸ਼ਾਨ ਵਾਲਿਆਂ ਸੰਤਾਂ ਨੇ ਤਿਆਰ ਕਰਕੇ ਘਲਾਇਆ।
ਕਿੱਧਰੋਂ ਆਈਆ? ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਉਹ ਕਈ ਵਾਰ ਇਹ ਜਾਗੋ ਰਾਣੀ ਬੱਸਾਂ ਦੇ ਵਿੱਚ ਚੜ੍ਹ ਗਏ।
ਕਈ ਵਾਰ ਇਹ ਜਾਗੋ ਰਾਣੀ ਬੱਸਾਂ ਦੇ ਵਿੱਚ ਚੜ੍ਹ ਗਏ।
ਗੁੱਸੇ ਦੇ ਵਿੱਚ ਆਈ ਕਈਆਂ ਦਾ ਕੀਰਤਨ ਸੋਹਿਲਾ ਬਣ ਗਏ।
ਗੁੱਸੇ ਦੇ ਵਿੱਚ ਆਈ ਕਈਆਂ ਦਾ ਕੀਰਤਨ ਸੋਹਿਲਾ ਬਣ ਗਏ।
ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਭਿੰਡਰਾਂ ਵਾਲਿਆਂ ਸੰਤਾਂ ਨੇ ਜਿਵੇਂ ਸਾਧਨਾ ਘਲਾਇਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਉਹ ਸੈਰ ਸਪਾਟਾ ਕਰਦੀ ਜਾਗੋ ਦੇ ਵਿੱਚ ਦਿੱਲੀ ਦੇ ਆ ਗਈ।
ਸੈਰ ਸਪਾਟਾ ਕਰਦੀ ਜਾਗੋ ਵਿੱਚ ਦਿੱਲੀ ਦੇ ਆ ਗਈ।
ਉਹ 31 ਅਕਤੂਬਰ ਜਿਸ ਦਿਨ, 31 ਅਕਤੂਬਰ ਜਿਸ ਦਿਨ ਇੰਦਰਾ ਗਾਂਧੀ ਫੜਕਾਈ ਆ ਗਈ। ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਭਿੰਡਰਾਂ ਵਾਲਿਆਂ ਸੰਤਾਂ ਨੇ ਤਿਆਰ ਕਰਕੇ ਘਲਾਇਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਪਿਸਟਲ ਦੇ ਵਿੱਚ ਬੱਗਾ ਸ਼ੇਰਾ ਫੜ ਜਾਗੋ ਨੂੰ ਪਾਉਂਦੇ।
ਪਿਸਟਲ ਦੇ ਵਿੱਚ ਬੱਗਾ ਸ਼ੇਰਾ ਫੜ ਜਾਗੋ ਨੂੰ ਪਾਉਂਦੇ।
ਉਹ ਸ਼ਿਵ ਸੈਨਾ ਸਾਥੋਂ ਨਿਭ ਸਕਦੀ ਸੀ, ਜਿੰਨੀ ਸਾਥੋਂ ਨਿਭ ਸਕਦੀ ਸੀ, ਆਪ ਤੋੜ ਨਿਭਾਈ ਆ ਗਈ। ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਜਥੇਦਾਰ ਹਰਮਿੰਦਰ ਨੇ ਨਿਊ ਕਰਕੇ ਘਲਾਇਆ।
ਲਿਬਰੇਸ਼ਨ ਦੇ ਯੋਧਿਆਂ ਨੇ ਫੜ ਦਿੱਲੀ ਹਿਲਾਈਆ।
ਉਹ ਅੰਮ੍ਰਿਤਸਰ ਵਿੱਚ ਜਾਗੋ ਰਾਣੀ ਧਰਨੇ ਦੇ ਵਿੱਚ
ਹੋਇਆ ਇਕੱਠਾ, ਆਣ ਵਿਚਾਲੇ ਖੜ ਗਈ।
ਉਹ ਸੂਰ ਦਾ ਪੁੱਤਰ ਗੰਦ ਫੜ ਲੈ, ਸੂਰ ਦਾ ਪੁੱਤਰ ਗੰਦ ਫੜ ਲੈ, ਜਾਗੋ ਨੇ ਕਰੀ ਸਫਾਈ ਆ ਗਈ। ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਭਿੰਡਰਾਂ ਵਾਲਿਆਂ ਸੰਤਾਂ ਨੇ ਪਿੰਡ ਨਿਊ ਘਲਾਇਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ, ਮਗਰ ਬਿਠਾਈਆ, ਮਗਰ ਬਿਠਾਈਆ।
ਉਦੋਂ ਕੌਮ ਜਵਾਨੀਆਂ।
ਉਹ ਸਾਡੇ ਦੇ ਵਿੱਚ ਨਹੀਂ ਹੈਗੇ, ਪਰ ਉਹਨਾਂ ਦੇ ਜਿਹੜੇ ਸ਼ਹੀਦੀ ਦਿਹਾੜੇ ਆ, ਉਹ ਜ਼ਰੂਰ ਮਨਾਏ ਜਾਂਦੇ ਹਨ। ਅੱਜ ਦੇ ਜੋ ਵਰਤਮਾਨ ਸ਼ਹੀਦ ਹਨ, ਉਹ ਤੇ ਉਹਨਾਂ ਦੇ ਪਰਥਾਏ ਇੱਕ ਕਵਿਤਾ ਆਪ ਜੀਆਂ ਦੇ ਸਾਹਮਣੇ ਪੇਸ਼ ਕਰਕੇ ਮੈਂ ਖਿਮਾ ਦੇ ਜਾਚਕ ਹੋ ਜਾਣੀ।
ਸੰਤ ਜਰਨੈਲ ਸਿੰਘ ਜੋ ਸੂਰਾ, ਜਿਹੜਾ ਸੀ ਬਚਨਾਂ ਦਾ ਪੂਰਾ। ਸੰਤ ਜਰਨੈਲ ਸਿੰਘ ਜੋ ਸੂਰਾ, ਜਿਹੜਾ ਸੀ ਬਚਨਾਂ ਦਾ ਪੂਰਾ। ਚੜ੍ਹਦੇ ਆਉਂਦੇ ਵੈਰੀ ਡੱਕੇ ਉਹਨਾਂ ਨੂੰ ਸਬਕ ਸਿਖਾਵਣ ਲਈ।
ਬੱਬਰ ਤੁਰੇ ਵਿਦੇਸ਼ਾਂ ਵਿੱਚੋਂ ਦੇਸ਼ ਆਜ਼ਾਦ ਕਰਾਵਣ ਲਈ। ਬੱਬਰ ਤੁਰੇ ਵਿਦੇਸ਼ਾਂ ਵਿੱਚੋਂ ਦੇਸ਼ ਆਜ਼ਾਦ ਕਰਾਵਣ ਲਈ।
ਘੱਲੂਘਾਰਾ ਗਿਆ ਜਦੋਂ ਵਾਪਰ, ਦੀਨ ਦੁਖੀ ਉਹ ਤੁਰ ਪਏ ਬੰਨ੍ਹ ਸ਼ਹੀਦੀ ਗਾਨੇ। ਦੋ ਗੁਲਾਮੀ ਲਾਵਣ ਲਈ।
ਬੱਬਰ ਤੁਰੇ ਵਿੱਚੋਂ ਦੇਸ਼ ਆਜ਼ਾਦ ਕਰਾਵਣ ਲਈ।
ਓ ਬਾਬਾ ਮਾਣੋ ਚਾਲ ਸਿੰਘ ਕਹਿੰਦਾ, ਜਿਹੜਾ ਜਥੇਦਾਰ ਬਣ ਪੈਂਦਾ, ਜੋ ਵਿੱਚ ਕੋਲ ਯੂਐਨਓ ਆਜ਼ਾਦੀ ਕਲੇਮ ਪਵਾਵਣ ਲਈ।
ਬੱਬਰ ਤੁਰੇ ਵਿਦੇਸ਼ਾਂ ਵਿੱਚੋਂ ਦੇਸ਼ ਆਜ਼ਾਦ ਕਰਾਵਣ ਲਈ। ਬੱਬਰ ਤੁਰੇ ਵਿਦੇਸ਼ਾਂ ਵਿੱਚੋਂ ਦੇਸ਼ ਆਜ਼ਾਦ ਕਰਾਵਣ ਲਈ।
ਬੇਅੰਤ ਸਿੰਘ ਜੀ ਨੇ ਸਿੰਘ ਜੀ ਬੱਬਰ ਲੈ ਕੇ ਤੁਰਿਆ ਸਿੱਖੀ ਦਾ ਟੱਬਰ। ਬਾਬਾ ਤਲਵੰਦਰ ਸਿੰਘ ਜੀ ਬੱਬਰ ਲੈ ਕੇ ਤੁਰਿਆ ਸਿੱਖੀ ਦਾ ਟੱਬਰ। ਉਹ ਤੇ ਲਗਾਇਆ ਦਾਲ ਸਰਕਾਰਾਂ ਪਲੇਨ ਵਿਸਫੋਟ ਕਰਾਵਣ ਲਈ। ਉਹ ਸਾਡਾ ਬਾਬਾ ਜੀ ਪੰਜ ਵੜੀਆਂ ਕੱਟਦਾ ਜਲਾਵਤਨ ਦੀਆਂ ਘੜੀਆਂ। ਸਾਡਾ ਬਾਬਾ ਜੀ ਪੰਜ ਵੜੀਆਂ ਕੱਟਦਾ ਜਲਾਵਤਨ ਦੀਆਂ ਘੜੀਆਂ। ਨਹੀਂ ਉਹ ਡੋਲੇ ਮੁਸ਼ਕਲਾਂ ਬੜੀਆਂ ਈ ਓਏ, ਨਹੀਂ ਡੋਲੇ ਮੁਸ਼ਕਲਾਂ ਬੜੀਆਂ ਜਿੱਤ ਪੰਥ ਦੇ ਲੇਖੇ ਲਾਵਣ ਲਈ।
ਬੱਬਰ ਤੁਰੇ ਵਿਦੇਸ਼ਾਂ ਵਿੱਚੋਂ ਦੇਸ਼ ਆਜ਼ਾਦ ਕਰਾਵਣ ਲਈ। ਬੱਬਰ ਤੁਰੇ ਵਿਦੇਸ਼ਾਂ ਵਿੱਚੋਂ ਦੇਸ਼ ਆਜ਼ਾਦ ਕਰਾਵਣ ਲਈ।
ਉਹ ਜੱਗੀ ਜੋਲ ਸਿੰਘ, ਦੀਪ ਸਿੰਘ ਵੀਰਾ, ਚੱਲ ਕੇ ਆਏ ਕੱਤ ਵਹੀਰਾਂ। ਉਹ ਜ਼ਿੰਦਗੀ ਮੌਜ ਬਹਾਰਾਂ ਵਾਲੀ, ਮੌਜ ਬਹਾਰਾਂ ਵਾਲੀ, ਵਤਨ ਦੇ ਲੇਖੇ ਲਾਵਣ ਲਈ।
ਬੱਬਰ ਤੁਰੇ ਵਿਦੇਸ਼ਾਂ ਵਿੱਚੋਂ ਦੇਸ਼ ਆਜ਼ਾਦ ਕਰਾਵਣ ਲਈ। ਬੱਬਰ
ਮੇਰੇ ਗੁਆਂਢ ਦੇ ਦੋ ਹੀਰੇ, ਨੰਦੂ ਗੋਪੀ ਵਰਗੇ ਵੀਰੇ, ਨਾਲ ਸੀ ਸਿੰਘ ਲਾਗ ਦੇ ਪਿੰਡੋਂ, ਸੂਹ ਮਿਲੀ ਸੀ ਸਿੰਘ ਮੁਕਾਵਣ ਲਈ।
ਵੀਰੇ ਤੁਰੇ ਪਿੰਡਾਂ ਦੇ ਵਿੱਚੋਂ ਦੇਸ਼ ਆਜ਼ਾਦ ਕਰਾਵਣ ਲਈ। ਵੀਰੇ ਤੁਰੇ ਪਿੰਡਾਂ ਦੇ ਵਿੱਚੋਂ ਦੇਸ਼ ਆਜ਼ਾਦ ਕਰਾਵਣ ਲਈ।
ਓ ਭਾਈ ਅਵਤਾਰ ਸਿੰਘ ਜੋ ਖੰਡਾ ਈ ਓ, ਭਾਈ ਅਵਤਾਰ ਸਿੰਘ ਜੋ ਖੰਡਾ, ਝੁਲਾਇਆ ਸੀ ਜੋ ਦੇਸ਼ ਦਾ ਝੰਡਾ, ਵਿੱਚ ਗਰੀਬੀ ਰਹਿੰਦਾ ਸੀ ਉਹ।
ਦੇ ਨਾਲ ਜੁੜਨ ਦਾ ਯਤਨ ਕੀਤਾ। ਗੁਰੂ ਘਰ ਦੀ ਬਖਸ਼ਿਸ਼ ਸਿਰਪਾਉ ਦਿੱਤਾ ਜਾਣਾ ਹੈ। ਮੈਂ ਬੇਨਤੀ ਕਰਦਾ ਸਾਰੀਆਂ ਸੰਗਤਾਂ ਨੂੰ, ਭਾਈ ਇਸ ਜਥੇ ਨੂੰ ਆਪ ਜੀ ਨੇ ਜੈਕਾਰੇ ਦੇ ਨਾਲ ਅਸੀਸ ਦੇਣੀ ਹੈ ਜੀ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਦੋ ਜਥੇ ਆਪ ਜੀਆਂ ਦੇ ਵਿਚਕਾਰ ਬੈਠੇ ਹਨ। ਸਤਿਕਾਰ ਬੀਬੀ ਹਰਬੰਸ ਕੌਰ ਆਪ ਜੀਆਂ ਨੂੰ ਸਿਰਫ ਇੱਕ ਕਵਿਤਾ ਦੇ ਨਾਲ ਜੋੜਨ ਦਾ ਯਤਨ ਕਰਨਗੇ। ਸਤਿਕਾਰਯੋਗ ਬੀਬੀ ਹਰਬੰਸ ਕੌਰ ਅੰਮ੍ਰਿਤਸਰ ਵਾਲੇ ਆਪ।
ਸਤਿ ਸ੍ਰੀ ਅਕਾਲ।
ਬੋਲੇ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਔਰ ਇਹਨਾਂ ਗੁਰਮੁਖ ਪਿਆਰਿਆਂ ਨੇ, ਫੌਜੀ ਸਿੰਘ ਸਾਹਿਬਾਨਾਂ ਨੇ ਅੱਜ ਲੰਗਰ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹਨਾਂ ਗੁਰਮੁਖ ਪਿਆਰੇ ਸਿੰਘ ਫੌਜੀ ਸਾਹਿਬਾਨਾਂ ਨੇ ਅੱਜ ਲੰਗਰ ਹਾਲ ਵਿੱਚ ਬਹੁਤ ਸਾਰੀ ਸੇਵਾ ਕੀਤੀ ਹੈ, ਸਭ ਕੀਤੀ।
ਜਪ ਲੋ ਸਤਿਨਾਮ, ਸਤਿਨਾਮ, ਸਤਿਨਾਮ ਜੀ।